ਅੰਮ੍ਰਿਤ 29 ਤੀਜ ਅਸਦੀ ਦਰਮਿਆਨੀ ਰਾਤ ਨੂੰ ਪਿੰਡ ਰਸਨਹੇੜੀ ਥਾਣਾ ਸਦਰ ਖਰੜ ਦੇ ਏਰੀਆ ਦੇ ਵਿੱਚ ਦੋ ਨੌਜਵਾਨ ਗੁੱਟਾਂ ਦੇ ਵਿਚਕਾਰ ਲੜਾਈ ਝਗੜੇ ਦੀ ਜਿਹੜੀ ਵਾਰਦਾਤ ਸਾਹਮਣੇ ਆਈ ਸੀ ਅਤੇ ਦਰਾਂ ਕੁਝ ਗੋਲੀਆਂ ਜਿਹੜੀਆਂ ਫਾਇਰ ਹੋਣ ਦੇ ਵੀ ਜਿਹੜੀ ਰਿਪੋਰਟ ਹੋਈ ਸੀ ਪੁਲਿਸ ਵੱਲੋਂ ਮਕਦਮਾ ਨੰਬਰ 225/24 ਥਾਣਾ ਸਦਰ ਖਰੜ ਵਿਖੇ ਦਰਜ ਕੀਤਾ ਗਿਆ ਸੀ ਟੋਟਲ 9 ਟੋਟਲ 8 ਜਿਹੜੇ ਨੌਜਵਾਨ ਨੇ ਉਹਨਾਂ ਦੇ ਖਿਲਾਫ ਬਾਈ ਨੇਮ ਜਿਹੜਾ ਉਕਤਮਾ ਦਰਜ ਕੀਤਾ ਗਿਆ ਸੀ ਤੇ ਵਕ ਵਕ ਟੀਮਾਂ ਗਠਿਤ ਕਰਕੇ ਬਹੁਤ ਹੀ ਮੁਸਤੱਦੀ ਦੇ ਨਾਲ ਕੁਝ ਘੰਟਿਆਂ ਦੇ ਵਿੱਚ ਹੀ ਜਿਹੜੇ ਪੰਜ ਦੋਸ਼ੀ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਅਤੇ ਦੋ ਵੈਪਨ ਜਿਹੜੇ ਵਾਰਦਾਤ ਵਿੱਚ ਇਹਨਾਂ ਵੱਲੋਂ ਵਰਤੇ ਗਏ ਸਨ ਇੱਕ ਦੇਸੀ ਕੱਟਾ ਤੇ ਇੱਕ 32 ਬੋਰ ਦਾ ਜਿਹੜਾ ਪਿਸਟਲ ਹੈ ਉਹ ਬਰਾਮਦ ਕਰ ਲਿਆ ਗਿਆ ਇਸ ਦੇ ਨਾਲ ਹੀ ਜਿਹੜੇ ਬਾਕੀ ਬਚਦੇ ਤਿੰਨ ਦੋਸ਼ੀ ਨੇ ਉਹਨਾਂ ਨੂੰ ਵੀ ਜਲਦ ਤੋਂ ਜਲਦ ਗ੍ਰਿਫਤਾਰ ਕਰ ਲਿਆ ਜਾਏਗਾ ਇੰਡੀਆ ਕ੍ਰਾਈਮ ਨਿਊਜ਼ ਜ਼ੁਲਮ ਕੇ ਖਿਲਾਫ ਜੰਗ ਆਪ ਦੇਖ ਰਹੇ ਹੈ ਇੰਡੀਆ ਕ੍ਰਾਈਮ ਨੀਟ